ਆਏ ਦਿਨ ਕੋਈ ਨਾ ਕੋਈ ਚੋਰੀ ਦਾ ਮਾਮਲਾ ਤੇ ਠੱਗੀ ਦਾ ਮਾਮਲਾ ਸਾਹਮਣੇ ਆਂਦਾ ਇਸ ਤਰੀਕੇ ਨਾਲ ਹੀ ਅੱਜ ਸਮਰਾਲਾ ਦੇ ਖੰਨਾ ਰੋਡ ਤੇ ਇੱਕ ਇੰਸ਼ੋਰੈਂਸ ਏਜੰਟ ਦੀ ਐਕਟਿਵਾ ਨੂੰ ਚੋਰੀ ਕਰਨ ਦਾ ਮਾਮਲਾ ਵੀ ਸਾਹਮਣੇ ਆਇਆ ਪ੍ਰਾਪਤ ਜਾਣਕਾਰੀ ਅਨੁਸਾਰ ਇੰਸ਼ੋਰੈਂਸ ਏਜੰਟ ਜਪਤਾਰ ਸਿੰਘ ਕਿਸੇ ਆਪਣੇ ਕਲਾਇੰਟ ਦੀ ਇੰਸ਼ੋਰੈਂਸ ਦੀ ਕਾਪੀ ਦੇਣ ਲਈ ਖੰਨਾ ਰੋਡ ਵੇਖੇ ਜਾ ਰਹੀ ਸੀ ਤਾਂ ਅਚਾਨਕ ਉਸ ਦੇ ਸੀਨੇ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਗਿਆ ਜਿਸ ਤੇ ਉਹ ਤੁਰੰਤ ਆਪਣੀ ਐਕਟਿਵਾ ਨੂੰ ਖੜਾ ਕਰਕੇ ਦੁਕਾਨਦਾਰ ਦੀ ਦੁਕਾਨ ਵਿੱਚ ਵੜ ਗਿਆ ਅਤੇ ਜਦੋਂ ਉਹ ਦੁਕਾਨ ਤੋਂ ਬਾਹਰ ਆਇਆ ਤਾਂ ਉਸ ਦੀ ਐਕਟਿਵਾ ਉਥੋਂ ਚੋਰੀ ਹੋ ਚੁੱਕੀ ਸੀ ਜਿਸ ਦੀ ਹੁਣ ਪਾਲ ਕਰਨ ਲਈ ਉਸ ਨੇ ਤੁਰੰਤ ਨਜ਼ਦੀਕ ਲੱਗੇ ਹੋਏ ਸੀਸੀਟੀਵੀ ਕੈਮਰੇ ਖੰਗਾਲੇ ਜਿਸ ਵਿੱਚੇ ਸਾਹਮਣੇ ਆਇਆ ਕਿ ਇੱਕ ਨੌਜਵਾਨ ਉਸ ਦੀ ਐਕਟਿਵਾ ਨੂੰ ਚੋਰੀ ਕਰਕੇ ਸਮਰਾਲਾ ਦੇ ਚਾਵਾ ਰੋਡ ਵੱਲ ਨੂੰ ਚਲਾ ਕੇ ਲੈ ਗਿਆ ਜਿਸ ਦੀ ਸੂਚਨਾ ਉਸ ਨੇ ਤੁਰੰਤ ਸਮਰਾਲਾ ਪੁਲਿਸ ਨੂੰ ਦਿੱਤੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੌਰਾਨ ਉਹਨਾਂ ਨੇ ਕਿਹਾ ਕਿ ਸੀਸੀਟੀਵੀ ਕੈਮਰੇ ਖੰਗਾਲੇ ਚੋਰ ਨੂੰ ਜਲਦ ਹੀ ਕਾਬੂ ਕਰ ਲਿਆ ਜਾਵੇਗਾ ਨਜ਼ਦੀਕੀ ਦੁਕਾਨਦਾਰਾਂ ਵਿੱਚ ਭਾਰੀ ਰੋਸ ਵੀ ਪਾਇਆ ਜਾ ਰਿਹਾ ਹੈ ਹਾਂਜੀ ਕੀ ਨਾਮ ਆ ਤੁਹਾਡਾ ਜੀ ਮੇਰਾ ਨਾਮ ਜਮਕਰ ਸਿੰਘ ਆ ਜੀ ਪਿੰਡ ਮੇਰਾ ਹਟਾਲਾ ਜੀ ਹੁਣ ਮੈਂ ਹਰਨਾਮਨਗਰ ਗਲ ਨੰਬਰ 2 ਦੇ ਵਿੱਚ ਰਹਿਣਾ ਜੀ ਕੀ ਕੰਮ ਕਰਦੇ ਹੋ ਕੀ ਕੰਮ ਕਰਦੇ ਮੈਂ ਜੀ ਯੂਨਾਈਟਿਡ ਇੰਡੀਅਨ ਇੰਸ਼ੋਰੈਂਸ ਦੇ ਵਿੱਚੋਂ ਰਿਟਾਇਰਡ ਐ ਉਹ ਰਿਟਾਇਰ ਹੋ ਗਿਆ ਜੀ ਹੁਣ ਮੈਂ ਐਜੇ ਐਡਵਾਈਜ਼ਰ ਕੀ ਮਾਮਲਾ ਏਜੰਸੀ ਕੰਮ ਕਰਦਾ ਹਾਂ ਅੱਜ ਮਾਮਲਾ ਜੀ ਮੇਰਾ ਮੈਂ ਦਫ਼ਤਰ ਗਿਆ ਸੀ ਐਕਟਵਾ ਦੇ ਆਪਣੀ ਤੇ بیمਾ ਕਰਨਾ ਤੋਂ ਮੈਂ ਆਪਣੀ ਪਾਰਟੀ ਨੂੰ ਕਾਗਜ਼ ਪੱਤਰ ਦੇ ਦਿੱਤੇ ਜੀ ਬੀਨ ਦੇ ਉਹ ਮੈਨੂੰ ਕਹਿੰਦੇ ਤੁਸੀਂ ਬਣਾ ਨਹੀਂ ਦਕਾਰ ਤੇ ਪਚਾ ਦੇ ਉੱਤੇ ਮੈਂ ਉਹ ਕਾਗਜ਼ ਦਿਖਾਉਣ ਲਈ ਤੇ ਫੜਾਉਣ ਲਈ ਚਲੇ ਗਿਆ ਮੈਂ ਆਪਣੇ ਮੈਂ ਥੋੜਾ ਜਿਹਾ ਉਹ ਦਗਾ ਤੋਂ ਦੂਰ ਰਿਤੀਆ ਮੇਰਾ ਥੋੜਾ ਜਿਹਾ ਦਰਦ ਆਉਣ ਲੱਗ ਗਿਆ ਮੈਂ ਕਾਲੀ ਦੇ ਵਿੱਚ ਉਠਲੀ ਖੜਾ ਕੇ ਅੰਦਰ ਜਾ ਕੇ ਕਾਗਜ਼ ਪੜਾਏ ਤੇ ਪਾਣੀ ਪੀਣ ਲੱਗ ਗਿਆ ਜੀ ਉੱਤੇ 5-7 ਮਿੰਟ ਮੈਂ ਆਪਣੇ ਆਰਾਮ ਕੀਤਾ ਜਦੋਂ ਬਾਹਰ ਆ ਕੇ ਮੈਂ ਦੇਖਿਆ ਮੇਰੇ ਉੱਤੇ ਐਕਟ ਵਾਇ ਨਹੀਂ ਥੀ ਕਿੰਨੇ ਕਬਜ ਦੀ ਘਟਨਾ ਹੈ ਇਹ 1 ਵਜੇ ਦੇ ਕਰੀਬ ਆ ਜੀ ਤੁਸੀਂ ਦੁਕਾਨ ਦੇ ਅੰਦਰ ਕਿੰਨਾ ਸਮਾਂ ਬਤੀਤ ਕੀਤਾ ਬਾ 10 ਮਿੰਟ ਹੋਊਗਾ ਜੀ ਤੇ ਗੱਲ ਕਰੀਏ ਜੇ ਜਿਹੜਾ ਇਹ ਸੀਸੀਟੀਵੀ ਕੈਮਰੇ ਵਿੱਚ ਆ ਰਿਹਾ ਕੋਈ ਲੱਗਦਾ ਵੀ ਜਾਣ ਪਛਾਣ ਵਾਲਾ ਨਾ ਜੀ ਸਾਨੂੰ ਕੋਈ ਉਹਦੀ ਪਛਾਣ ਹੋਈ ਨਹੀਂ ਤੇ ਪੁਲਿਸ ਨੂੰ ਉਤਲਾ ਕਰਤੀ ਤੁਸੀਂ ਹਾਂ ਜੀ ਪੁਲਿਸ ਨੂੰ ਉਤਲਾ ਕਰਤੀ ਪਰ ਫੇਰ ਬੁਲਾਇਆ ਜੀ ਦੁਬਾਰਾ ਉਹਨਾਂ ਨੇ 5 ਵਜੇ ਸਕੂਟਰੀ ਕੱਢੀ ਸੀ ਤੁਹਾਡੀ ਔਰ ਸਕੂਟਰੀ ਐਕਟਵਾ 5 ਜੀ ਠੀਕ ਹੈ ਜੀ ਨੰਬਰ ਕੀ ਸੀ ਏਵੀ 65 ਜੀ ਜੋ 65 80 ਦੇਗਾ ਜੀ ਉਹ ਨੰਬਰ ਮੰਗ ਕੀ ਕਰਦੇ ਹੋ ਜੀ ਮੰਗਦਾ ਇਹੀ ਕਰਦਿਆਂ ਜੀ ਆਪਣੇ ਪੁਲਿਸ ਵਿਭਾਗ ਤੋਂ ਪੀਰਵ ਜਲਤ ਹੋ ਗਿਆ ਤੇ ਟੈਸਟ ਕਰਕੇ ਸਾਡੀ ਐਕਟਵਾ ਸਾਨੂੰ ਮਿਲ ਜਾਵੇ ਜੀ ਕੀ ਨਾਮ ਹੁੰਦਾ ਮੇਰਾ ਨਾਮ ਦੀਪਕ ਵਰਮਾ ਜੀ ਮੈਂ ਬੰਦਾ ਜੂਲਰ ਦਾ ਮਾਲਕ ਹਾਂ ਜਿਹੜਾ ਸਿਪੋਆ ਡਿਊਟੀ ਦੁਕਾਨ ਦੇ ਅੱਗੇ ਹਾਂ ਜੀ ਆਇਤੋ ਜੀ ਆਪਣੇ ਕਸਟਮਰ ਨਾਲ ਘੜੀ ਵਾਲੀ ਦੁਕਾਨ ਤੇ ਆਈ ਰਹੀ ਜੀ ਉਹ ਉਹਨਾਂ ਨੇ ਆ ਕੇ ਐਕਟਵਾ ਇੱਥੇ ਘੜੀ ਕੀਤੀ ਆ 1 ਮਿੰਟ ਲਈ ਅੰਦਰ ਰੁਕ ਗਏ ਜੀ ਉਹ ਆ ਕੇ ਦੇਖਿਆ ਸਕੂਟਰੀ ਹੈ ਨਹੀਂ ਉਹਨਾਂ ਦੀ ਇਹਰ ਦੁਪਹਿਰ ਦਾ ਟਾਈਮ ਆ ਦੇਖੋ ਕੋਈ ਇਹ ਨਹੀਂ ਆ ਨਿਹਰਾ ਦੀ ਜਾਂ ਖੋਸੀ ਦੁਪਹਿਰੇ 1 ਵਜੇ ਦੀ ਗੱਲ ਹੈ ਉਹ ਆਰਮਨਾਲ ਆਇਆ ਸੀ ਸਕੂਟਰੀ ਚੱਕ ਕੇ ਲੈ ਗਿਆ ਜੀ ਥੋ ਇੱਥੇ ਹੀ ਦੱਸੋ ਕੀ ਸੇਫਟੀ ਆ ਜੀ ਸ਼ਹਿਰ ਚ ਕੋਈ ਸੇਫਟੀ ਦੀ ਹੈਗੀ ਕੀ ਲੱਗਦਾ ਵੀ ਪਿੱਛਾ ਕਰਦੇ ਉਹ ਦੇਖੋ ਜੀ ਉਹ ਦੋ ਤਿੰਨ ਵਾਰੀ ਉਹਨੇ ਘੇੜੇ ਕੱਢੇ ਨੇ ਉਹਨੇ ਸਕੂਟਰੀ ਖੜੀ ਦੇਖੀ ਕਈ ਖੜੀਆਂ ਸੀ ਕਿ ਜਿਹੜੀ ਉਹਨੂੰ ਵਧੀਆ ਲੱਗੀ ਹੱਥ ਪੈਂਦਾ ਦੇਖਿਆ ਉਹ ਸਟਾਰਟ ਕਰਕੇ ਲੈ ਗਿਆ ਜੀ ਚਾਵਲ ਰੋਡ ਨੂੰ ਮੁੜ ਕੇ ਕਲੇਗ ਜੀ ਜਿਨ੍ਹਾਂ ਦੀ ਸਕੂਪ ਸੀ ਉਹ ਸਟੂਡਰੀ ਰਿਵਿਊ ਆਪਣੇ ਰਿਟਾਇਰ ਦੇ ਨਹੀਂ ਪਾਉਂਦੇ ਜਨਰਲ ਇੰਸ਼ੋਰੈਂਸ ਚ ਹਾਂ ਜੀ ਇਹ ਤੇ ਹਰਨਾਮ ਨਗਰ ਰਹਿੰਦੇ ਤੇ ਜੀ ਉਹ ਸਰਮਜੀਤ ਬੈਲ ਕਰੀਏ ਲਾਅ ਐਂਡ ਆਰਡਰ ਦੀ ਸਥਿਤੀ ਤਾਂ ਮਾੜੀ ਹੈ ਉਹ ਬਹੁਤ ਮਾੜੀ ਹੈ ਵੀਰ ਜੀ ਬਹੁਤ ਮਾੜੀ ਸਥਿਤੀ ਹੈ ਲਾਅ ਐਂਡ ਆਰਡਰ ਵੀ ਕੋਈ ਨਹੀਂ ਹੈਗਾ ਜੀ ਇੱਥੇ ਰਾਤ ਨੂੰ ਕੋਈ ਲੈ ਕੇ ਜਾਂਦਾ ਕਿੱਧਰ ਨੂੰ ਗਿਆ ਜਾਵਾ ਰੋਡ ਤੋਂ ਗਿਆ ਜੀ ਅਸੀਂ ਕੈਮਰਿਆਂ ਚ ਦੇਖਿਆ ਹਾਂ ਜੀ ਹਾਂ ਜੇ ਹੁਣ ਮੰਨ ਕੀ ਕਰਦੇ ਮੰਗ ਦੇਖੋ ਜੀ ਅਸੀਂ ਤਾਂ ਇਹ ਕਰਦੇ ਹਾਂ ਪ੍ਰਸ਼ਾਸਨ ਨੂੰ ਇੱਥੇ ਢੇੜਾ ਮਾਰਨਾ ਚਾਹੀਦਾ ਪੁਲਿਸ ਡਿਪਾਰਟਮੈਂਟ ਤੋਂ ਮਾੜੀ ਮੋਟੀ ਨਿਗਰਾਨੀ ਰੱਖਣੀ ਚਾਹੀਦੀ ਆ ਜਿਹੜੇ ਵਾਰਾ ਫਿਰਦੇ ਨੇ ਉਹਨਾਂ ਨੂੰ ਪੁੱਛਣਾ ਚਾਹੀਦਾ ਭਾਈ ਕੀ ਕੰਮ ਫਿਰਦੇ ਹੋ ਤੁਸੀਂ ਸ਼ਹਿਰ 'ਚ ਦੇਖ ਲਓ ਜੀ ਬਹੁਤ ਮੋਟਰਸਾਈਕਲ ਮੈਂ ਆਪ ਦੇਖਦਾ ਬਿਨਾਂ ਨੰਬਰ ਪਲੇਟ ਤੋਂ ਫਿਰਦੇ ਪੁਲਿਸ ਵਾਲੇ ਉਹਨਾਂ ਨੂੰ ਰੋਕਣ ਪਤਾ ਕਰਨ ਭਾਈ ਨੰਬਰ ਪਲੇਟ ਕਿੱਥੇ ਹੈ ਜੀ ਤੁਹਾਡੀ ਇਹ ਇਹ ਜਿਹੇ ਬੰਦੇ ਜਾਂ ਜਾਂ ਦਿੰਦੇ ਨਹੀਂ ਗਲਤ ਹੋ ਸਕਦਾ ਨਹੀਂ ਜੀ ਨਹੀਂ ਜੀ ਨਾ ਬਿਲਕੁਲ ਨਹੀਂ ਟਗਿਆ ਸੀ ਸਰੇ ਆ ਮਾਰੇ ਕੈਮਰੇ ਸਰੇ ਆ ਆ ਰਿਹਾ ਜੀ ਹਾਂ ਜੀ ਕੀ ਨਾਮ ਹੈ ਜੀ ਨਾ ਤੁਹਾਡਾ ਜੀ ਕਿਨੇ ਐਸਐਸ ਸੰਜੀਵ ਕੁਮਾਰ ਜੀ ਜੀ ਕੋਈ ਕੀ ਮਾਮਲਾ ਜੀ ਇਹ ਜੀ ਇਹ ਬੰਦਾ ਜਗਤਾਰ ਸਿੰਘ 18 ਮਤਲਬ ਜਿਹੜਾ ਹੁਣ ਆਪਣਾ ਹਰਨਾਮਗਰ ਚ ਰਹਿੰਦਾ ਜੀ ਇਹ ਥਾਣੇ ਪਹੁੰਚੇ ਮੇਰੀ ਅੱਜ ਦੇ ਤੋਂ ਸਕੂਟਰੀ ਚੱਕ ਹੋ ਗਈ ਸਕੂਟਰੀ ਚੱਕਣ ਤੋਂ ਬਾਅਦ ਸਮਰਾਲਾ ਰੋਡ ਸਮਰਾਲਾ ਰੋਡ ਖੰਨੇ ਆ ਕੇ ਉੱਥੇ ਮੋਕੇ ਦੇ ਆ ਗਏ ਮੋਕੇ ਦਾ ਸੀਨਾ ਆਪਣਾ ਕੈਮਰੇ ਚੈੱਕ ਕੀਤਾ ਕੈਮਰੇ ਚੈੱਕ ਕਰਨ ਤੋਂ ਬਾਅਦ ਬਕੂਆ ਦੇਖਿਆ ਬਕੂਆ ਦਿਖਣ ਤੋਂ ਬਾਅਦ ਅਸੀਂ ਮਤਲਬ ਛੇਤੀ ਛੇਤੀ ਜਿਹੜੀ ਤਵਕੀਦ ਦੇ ਵਿੱਚ ਆਪਣਾ ਜਿਹੜਾ ਚੋਰ ਨੂੰ ਆਪਣੀ ਨੂੰ ਕਾਬੂ ਕੀਤਾ ਜਾਵੇਗਾ ਜੀ ਕੈਮਰੇ ਦੇਖ ਲੈ ਤੁਸੀਂ ਹਾਂ ਕੈਮਰੇ ਦੇਖ ਲੈ ਜਲਦੀ ਕੀਤੀ ਜਬੂ ਜੀ ਕਰ ਹਾਂ ਜਲਦੀ ਜਲਦੀ ਸਾਡ ਭਾਈ ਕਿਤੇ ਬੰਦੇ ਨੂੰ ਕਾਬੂ ਕੀਤਾ ਜਾਊਗਾ ਜੀ ਠੀਕ ਹੈ